ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਗਾਂ ਆਪਣੀ ਕਾਫੀ ਟਾਈਮ ਤੋਂ ਰਿਪੀਟ ਸੀ। ਡਾਕਟਰ ਢਿੱਲੋਂ ਸਾਹਿਬ ਨੇ ਇਹਦਾ ਟ੍ਰੀਟਮੈਂਟ ਕੀਤਾ। ਹੁਣ ਇਹ 4 ਮਹੀਨਿਆਂ ਦੀ ਗੱਭਣ ਆ। ਆਪਣੇ ਡਾਕਟਰ ਢਿੱਲੋਂ ਸਾਹਿਬ ਨੇ ਇਹਦਾ ਟ੍ਰੀਟਮੈਂਟ ਕੀਤਾ ਜੀ। ਓਕੇ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਆਪਣੇ ਭਰਾ ਠੀਕ ਠਾਕ ਨੇ?
ਹਾਂ, ਠੀਕ ਠਾਕ।
ਇਹ ਜਿਹੜੀ ਝੋਟੀ ਆ, ਤੁਸੀਂ ਸਾਹਮਣੇ ਨਜ਼ਰ ਆਉਣ ਡੇ, ਮਤਲਬ ਰਿਪੀਟਰ ਹੀ ਝੋਟੀ, ਚਲੋ,
ਪਿਛਲੇ 2 ਸਾਲ ਤੋਂ।
ਹਾਂਜੀ, ਮਤਲਬ ਕਾਫੀ ਟਾਈਮ ਹੋ ਗਿਆ, ਮਤਲਬ ਇਹ ਝੋਟੇ ਝਾਟੇ ਕੋਈ ਬਣਾਈ, ਟੀਕੇ ਵੀ ਲੱਗੇ ਤੇ ਰਿਪੀਟ ਕਰ ਗਈ ਕਾਫੀ ਵਾਰੀ। ਤੇ ਚਲੋ ਦਵਾਈ ਦਵੂਈ ਭਰੀ ਇਹਨੂੰ, ਅੱਜ ਦੀ ਡੇਟ 'ਚ ਮਤਲਬ 3 ਮਹੀਨਿਆਂ ਤੋਂ ਉੱਪਰ ਗੱਭਣ ਜਾ ਰਹੀ ਆ। ਤੇ ਪਾਪਾ ਜੀ ਵੀ ਆਪਣੇ ਨਾਲ ਹੀ ਬੈਠੇ ਨੇ ਜਿਨ੍ਹਾਂ ਦੀ ਇਹ ਝੋਟੀ ਆ। ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ, ਪਿੰਡ ਮਲਕਪੁਰ ਆ, ਜਿਹਦੇ ਵਿੱਚ ਆਇਆ। ਹਨੇਰੀ ਚੱਲਣ ਡਈ ਬਾਹਰ, ਮੀਂਹ ਮਾਂਹ ਆਉਣ ਡਿਆ, ਉਹਦੇ ਕਰਕੇ ਮੈਂ ਸ਼ੈੱਡ ਦੇ ਥੱਲੇ ਮਤਲਬ ਇਹ ਮੋਟਰਸਾਈਕਲ ਲਾਇਆ ਆਪਣਾ। ਤੇ ਇਹ ਕਰਕੇ ਰਿਪੀਟ ਦੀ ਆਪਾਂ ਗੱਲ ਕਰਦੇ ਹਾਂ ਨਾ, ਰਿਪੀਟਰ ਝੋਟੀ ਦੀ, ਕਿਉਂਕਿ ਬਹੁਤ ਜ਼ਿਆਦਾ ਸਮੱਸਿਆ ਵਾ ਅੱਜ ਦੀ ਡੇਟ ਦੇ ਵਿੱਚ। ਤੇ ਜਦੋਂ ਇਹ ਚੰਗਾ ਵਧੀਆ ਕੰਮ ਹੁੰਦਾ ਵਾ ਜਾਂ ਹਨਾ ਦਵਾਈ ਦਵੂਈ ਇਨਫੈਕਸ਼ਨ ਦੂਰ ਹੁੰਦੀ ਆ, ਬਾਅਦ ਚ ਜਾਨਵਰ ਗੱਭਣ ਹੁੰਦਾ ਵਾ। ਤੇ ਇਹ ਚੀਜ਼ ਨੂੰ ਦਿਖਾਉਣ ਦਾ ਸ਼ੌਂਕ ਆ, ਤੁਹਾਡੇ ਤੱਕ ਪਹੁੰਚਾਉਣ ਦਾ ਸ਼ੌਂਕ ਆ। ਹੋਰ ਇਹ ਤੋਂ ਇਲਾਵਾ ਆਪਾਂ ਕੋਈ ਦੂਜੀ ਤੀਜੀ ਗੱਲ ਨਹੀਂ ਕਰਨੀ, ਨਾਲੇ ਕੋਈ ਜ਼ਿਆਦਾ ਆਪਾਂ ਵੀਡੀਓ ਲੰਮੀ ਨਹੀਂ ਕਰਨੀ। ਤੇ ਦੋ ਚਾਰ ਆਪਾਂ ਗੱਲਾਂ ਕਰਾਂਗੇ ਇਹਨਾਂ ਨਾਲ ਵੀ। ਚਲੋ ਮੈਂ ਬੈਠਦਾ ਵਾਂ ਲਾਗੇ ਤੇ ਆਪਾਂ ਕਰਦੇ ਹਾਂ ਗੱਲ। ਆਈਂ ਮੇਰਾ ਭਰਾ, ਇੱਥੋਂ ਤੂੰ ਕੈਮਰਾ ਫੜ ਲਾ ਬਸ, ਠੀਕ ਹੈ ਨਾ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮਤਲਬ ਅੱਜ ਦੀ ਡੇਟ 'ਚ 3 ਮਹੀਨਿਆਂ ਦੀ ਗੱਭਣ ਨਿਕਲ ਆਈ ਝੋਟੀ, ਕਿੱਦਾਂ ਲੱਗਾ? ਵਧੀਆ ਲੱਗਾ?
ਡਾਕਟਰ ਸਾਹਿਬ, ਤੁਸਾਂ ਟੀਕੇ ਭਰੇ, ਇਹਨੂੰ ਦਵਾਈ ਦਿੱਤੀ ਆ।
ਹਾਂਜੀ, ਹਾਂਜੀ।
ਟੀਕੇ ਭਰੇ, ਪਹਿਲਾਂ ਤਿੰਨ ਚਾਰ ਵਾਰੀ ਨਿਕਲੀ, ਖਰਾਬ ਹੋ ਗਈ।
ਹਾਂਜੀ, ਹਾਂਜੀ।
ਤੇ ਤੁਹਾਡੇ ਮਿਹਨਤ ਸਦਕਾ ਜਿਹੜੀ ਇਹ ਹੁਣ ਇਹ ਠੀਕ ਹੋ ਗਈ ਆ, ਇਹ ਬਣ ਗਈ ਝੋਟੀ, 3.5 ਮਹੀਨੇ ਦੇ ਕਰੀਬ ਗੱਭਣ ਹੋ ਗਈ।
ਹਾਂ, ਵਧੀਆ, ਅੱਜ ਖੁਸ਼ੀ ਹੋਈ ਹੈ ਇਹ ਚੀਜ਼ ਦੀ, ਹਨਾ?
ਹਾਂਜੀ।
ਕਿਉਂਕਿ ਇਹ ਪਹਿਲਾਂ ਜਿਹੜੀਆਂ ਫਸਟ ਟਾਈਮਰ ਆ, ਜ਼ਿਆਦਾ ਰਿਪੀਟਰ ਸਾਹਮਣੇ ਆਉਂਦੀਆਂ ਨੇ ਤੇ ਕਾਫੀ ਮਤਲਬ ਟਾਈਮ ਹੋ ਗਿਆ ਇਹਨਾਂ ਨੂੰ, ਮਤਲਬ ਹਨਾ, ਮਿਹਨਤ ਕਰਦਿਆਂ, ਜ਼ੋਰ ਲਾਉਂਦਿਆਂ। ਤੇ ਚਲੋ ਦਵਾਈ ਦਵੂਈ ਕੀਤੀ ਸੀ ਹਨਾ, ਜੋ ਅੱਜ ਦੀ ਡੇਟ 'ਚ 3 ਮਹੀਨਿਆਂ ਦੀ ਗੱਭਣ ਨਿਕਲ ਆਈ ਹੈ ਤੇ ਵਧੀਆ ਲੱਗਦਾ, ਖੁਸ਼ੀ ਹੁੰਦੀ ਆ। ਇਹ ਚੀਜ਼ ਨੂੰ ਰਿਕਾਰਡ ਕਰਨਾ ਆਪਣਾ ਵੀ ਫਰਜ਼ ਆ, ਕਿਉਂਕਿ ਆਪਾਂ ਇਹ ਮਿਹਨਤ ਕੀਤੀ ਹੈ ਨਾ, ਤੇ ਇਸ ਕਰਕੇ ਇਹਨਾਂ ਨੂੰ ਨਾਲ ਲਿਆ ਆਪਾਂ। ਤੇ ਕਿਵੇਂ ਆਪਣੇ, ਵਧੀਆ ਲੱਗਦਾ ਮੁੰਡੇ ਦਾ ਕੰਮ ਕਾਰ ਕਿਵੇਂ ਆ?
ਵਧੀਆ, ਠੀਕ ਠਾਕ ਹੈ ਜੀ। ਇਹੋ ਮੇਰੇ ਝੋਟੀ
ਕੋਈ ਦਿਲ ਦੀ ਗੱਲ ਕਰਨਾ ਚਾਹੁੰਦੇ, ਬੋਲੋ, ਕੋਈ ਗੱਲ ਨਹੀਂ, ਇਹ 'ਚ ਕਿਹੜੀ ਸੰਗਣ
ਇਹ ਝੋਟੀ ਦੀ ਗੱਲ ਕਰਦੇ ਆ ਵੀ ਮਿਹਨਤ ਕੀਤੀ ਹੈ ਤੇ ਬਣੀ ਹੈ ਜੇ।
ਪਾਊਡਰ ਪਾਡਰ ਚਾੜਿਆ ਇਹਨਾਂ ਨੇ, ਜਿੱਦਾਂ ਵੀ ਆਪਾਂ ਕਿਹਾ, ਜਿਵੇਂ ਵੀ ਆ, ਚਲੋ ਹਨਾ,
ਜਿਹੜੀ ਦਵਾਈ ਕਹੀ ਡਾਕਟਰ ਸਾਹਿਬ ਨੇ, ਉਹੋ ਹੀ ਅਸੀਂ
ਤੇ ਅੱਜ ਦੀ ਡੇਟ 'ਚ ਮਤਲਬ ਗੱਭਣ ਹੋ ਚੁੱਕੀ ਹੈ, ਪਾਸ ਹੋ ਚੁੱਕੀ ਆ। ਤੇ ਬਾਕੀ ਵਧੀਆ ਕੰਮ ਕਰ ਰਿਹਾ ਨਾ ਮੁੰਡੇ ਦਾ, ਆਪਾਂ ਬਹੁਤੀ ਗੱਲ ਨਹੀਂ ਕਰਨੀ, ਹਾਂਜੀ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਆ, ਹਨਾ। ਬਾਕੀ ਆਹ ਗਾਂ ਸੀ ਆਪਣੀ ਇੱਕ, ਤੇ ਇਹਦੀ ਇਨਫੈਕਸ਼ਨ ਹੀ ਨਹੀਂ ਦੂਰ ਹੋਣ ਡਈ ਬਾਬਿਓ, ਕਿਉਂਕਿ ਇੱਧਰ ਕਰੀਂ ਮੇਰੇ ਵੱਲ ਮਾੜਾ ਜਿਹਾ।
ਮੈਂ ਨਵਾਂ ਹੀ ਐਂਟਰੀ ਵੱਜੀ ਸੀ ਝੋਟੀ ਵਾਰੀ ਜਦੋਂ ਮੈਂ ਇੱਥੇ ਆਇਆ ਸੀ, ਹਨਾ। ਤੇ ਪਹਿਲੀ ਵਾਰੀ ਜਦੋਂ ਆਇਆ ਸੀ ਇਹਨੂੰ, ਐਂਟਰੀ ਨਵੀਂ ਮੇਰੀ, ਮੇਰੇ ਤੋਂ ਪਹਿਲਾਂ ਆਉਂਦੇ ਰਹੇ ਵੀਰ ਭਰਾ। ਤੇ ਇਹਦੀ ਅਜੇ ਤੱਕ ਇਨਫੈਕਸ਼ਨ ਹੀ ਨਹੀਂ ਦੂਰ ਹੋਈ ਗਾਂ ਦੀ, ਆਹ ਵਾਲੀ ਦੀ। ਇਹ ਅੱਜ ਤੋਂ ਮਹੀਨਾ ਪਹਿਲਾਂ ਵੀ ਇਹਨੂੰ ਦਵਾਈ ਭਰੀ ਗਈ ਆ, 3 ਦਿਨ ਲਗਾਤਾਰ ਭਰੀ ਗਈ ਆ, ਕਿਸੇ ਦੇ ਵੱਲੋਂ ਭਰੀ ਗਈ ਆ। ਤੇ ਅੱਜ ਦੀ ਡੇਟ 'ਚ ਵੀ ਇਨਫੈਕਸ਼ਨ, ਮੈਲਾ ਵਗੈਰਾ ਉਦਾਂ ਹੀ ਆ ਰਿਹਾ ਵਾ। ਮੈਂ ਇਹੋ ਸਲਾਹ ਦੇਣਾ ਚਾਹੁੰਦਾ ਕਿ ਜਿਹੜੇ ਵੀਰ ਭਰਾ, ਡਾਕਟਰ ਵੀਰ ਆਪਣੇ ਕੰਮ ਕਰਦੇ ਨੇ, ਚੰਗੀ ਦਵਾਈ ਭਰੋ। 3 ਦਿਨ ਭਰੀ ਆ ਤੇ ਇਨਫੈਕਸ਼ਨ ਤੇ ਫੇਰ ਨਹੀਂ ਉਹਦੀ ਕਲੀਅਰ ਹੋਈ ਵੀ। ਤੇ ਇਹ ਖੱਜਲ ਖਰਾਬੀਆਂ ਇਹਨਾਂ ਵਿਚਾਰਿਆਂ ਲਈ, ਵੇਖੋ, ਇਹ ਫਾਰਮਰ ਆਪਣੇ ਜਿੰਨੇ ਵੀ ਆ, ਆਪਾਂ ਨੂੰ ਚੰਗਾ ਨਹੀਂ ਲੱਗਦੀ ਇਹ ਚੀਜ਼ ਜਦੋਂ ਖਰਾਬ ਹੁੰਦੇ ਨੇ। ਹੁਣ ਚਲੋ ਇਹਨੂੰ ਮੈਂ ਇੱਕ ਦਿਨ ਹੀ ਦਵਾਈ ਛੱਡਣੀ ਹੈ, ਇੱਕ ਦਿਨ ਹੀ ਕਰਾਂਗੇ ਤੇ ਇੱਕ ਦਿਨ 'ਚ ਹੀ ਇਹਦੀ ਇਨਫੈਕਸ਼ਨ ਕੰਪਲੀਟ ਕਰੂੰਗਾ ਤੇ ਇਹਨੂੰ ਗਾਂਹ ਗੱਭਣ ਵੀ ਕਰੂੰਗਾ ਮੈਂ, ਠੀਕ ਹੈ ਨਾ। ਇਹ ਵੀ ਸਾਲ ਡੇਢ ਸਾਲ ਹੋ ਗਿਆ, ਇਹਦੀ ਇਨਫੈਕਸ਼ਨ ਹੀ ਨਹੀਂ ਦੂਰ ਹੋ ਰਹੀ। ਦੋ ਤਿੰਨ ਵਾਰੀ ਪਹਿਲਾਂ ਦਵਾਈ ਭਰੀ ਗਈ ਇਹਨੂੰ, ਠੀਕ ਹੈ ਨਾ। ਇਹ ਕਰਕੇ ਚਲੋ ਹੁਣ ਮੈਂ ਆਪਣੇ ਹੱਥੀਂ ਦਵਾਈ ਕਰੂੰਗਾ ਇਹਨੂੰ ਤੇ ਇਹਨੂੰ ਵੀ ਐਕਟਿਵ ਕਰਾਂਗੇ, ਸਾਫ਼ ਕਰਾਂਗੇ। ਤੇ ਵੇਖੋ, 3 ਦਿਨ ਦਵਾਈ ਰੱਖੀ ਗਈ, ਅਜੇ ਤੱਕ ਸਾਫ਼ ਹੀ ਨਹੀਂ ਹੋਈ ਵੀ, ਹਨਾ। 3 ਦਿਨ ਫੀਸ ਵੀ ਲੈ ਜਾਣੀ ਪੂਰੀ, ਹਨਾ। ਦਵਾਈ ਘੱਟੋ ਘੱਟ ਦਵਾਈ ਤੇ ਚੰਗੀ ਕਰੋ ਜੋ ਵੀ ਆ ਇਹਦਾ। ਤੇ ਬਾਕੀ ਇਹ ਥੋੜ੍ਹੀਆਂ ਖੱਜਲ ਖਰਾਬੀਆਂ ਆਪਣੇ ਡਾਕਟਰ ਵੀਰ ਕਰਦੇ ਨੇ, ਇਦਾਂ ਨਾ ਕਰਿਆ ਕਰੋ, ਵਧੀਆ ਇਲਾਜ ਕਰਿਆ ਕਰੋ ਕਿ ਜਿਹੜੇ ਆਪਣੇ ਫਾਰਮਰ ਭਰਾ ਵੀਰ ਜਿਹੜੇ ਆ ਖਰਾਬ ਨਾ ਹੋਣ। ਤੇ ਝੋਟੀ ਗੱਭਣ ਹੋਈ ਆ, ਹੁਣ ਅੱਜ ਮੈਂ ਇਹਦੀ ਦਵਾਈ ਕਰਨ ਆਇਆ ਸੀ, ਨਾਲ ਹੀ ਮੈਂ ਛੋਟੀ ਜਿਹੀ ਵੀਡੀਓ ਰਿਕਾਰਡ ਕੀਤੀ ਹੈ। ਮੈਂ ਬਹੁਤਾ ਵੱਡੀ ਗੱਲ ਨਹੀਂ ਕਰਨੀ, ਲੰਮੀ ਜ਼ਿਆਦਾ ਗੱਲਾਂ ਨਾਲ ਕੁਝ ਵੀ ਨਹੀਂ ਹੁੰਦਾ ਹੈਗਾ। ਤੇ ਅੱਜ ਇਹਨੂੰ ਵੀ ਮਤਲਬ ਆਪਾਂ ਇਹਦਾ ਇਲਾਜ ਕਰਾਂਗੇ ਤੇ ਇਹਨੂੰ ਵੀ ਗਾਂਹ ਗੱਭਣ ਕਰਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।